ਤਾਂ ਉਧਰ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦੇ ਵੱਲੋਂ ਡੇਰੇ ਲਗਾ ਲਿੱਤੇ ਗਏ ਨੇ। ਤਾਂ ਉੱਥੇ ਹੀ ਕਿਸਾਨ ਸ਼ਾਂਤੀ ਪੂਰਵਕ ਅਤੇ ਜਾਬਤੇ ਦੇ ਵਿੱਚ ਰਹਿ ਕੇ ਪ੍ਰਦਰਸ਼ਨ ਕਰਦੇ ਦਿਖਾਈ ਦੇ ਰਹੇ ਨੇ। ਤੇ ਦੂਜੇ ਪਾਸੇ ਹਰਿਆਣਾ ਸਰਕਾਰ ਦੇ ਵੱਲੋਂ ਪੰਜਾਬ ਦੇ ਕਿਸਾਨਾਂ ਤੇ ਦੋਸ਼ ਮੜਿਆ ਜਾ ਰਿਹਾ ਹੈ ਕਿ ਪੰਜਾਬ ਦੀਆਂ ਜਥੇਬੰਦੀਆਂ ਦੇ ਵਿੱਚ ਕੁਝ ਲੋਕ ਉਹਨਾਂ ਦੇ ਉੱਤੇ ਪੱਥਰਬਾਜ਼ੀ ਕਰ ਰਹੇ ਨੇ, ਜਿਸ ਨੂੰ ਕਿ ਗਲਤ ਸਾਬਿਤ ਕਰਦਿਆਂ ਕਿਸਾਨਾਂ ਨੇ ਹੁਣ ਹਰਿਆਣਾ ਬਾਰਡਰ ਦੇ ਉੱਤੇ ਇੱਕ ਮੋਟੀ ਤਾਰ ਲਗਾ ਦਿੱਤੀ ਹੈ, ਤਾਂ ਜੋ ਕੋਈ ਵੀ ਕਿਸਾਨ ਇਸ ਤਾਰ ਤੋਂ ਅੱਗੇ ਨਾ ਵਧ ਸਕੇ ਤੇ ਪੂਰੇ ਜਾਬਤੇ ਦੇ ਵਿੱਚ ਰਹਿ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉੱਥੇ ANB ਨਿਊਜ਼ ਦੀ ਟੀਮ ਦੇ ਨਾਲ ਇਹਨਾਂ ਕਿਸਾਨਾਂ ਨੇ ਗੱਲਬਾਤ ਕਰਦਿਆਂ ਕਿਹਾ ਹੈ ਕਿ ਜਦੋਂ ਤੱਕ ਸਾਰੀਆਂ ਫਸਲਾਂ ਉੱਤੇ ਐਮਐਸਪੀ ਨਹੀਂ ਦਿੱਤੀ ਜਾਂਦੀ, ਉਦੋਂ ਤੱਕ ਸੰਘਰਸ਼ ਜਾਰੀ ਰਹੇਗਾ। ਆਓ ਦੇਖਦੇ ਹਾਂ ਸਾਡੀ ਇਹ ਖਾਸ ਰਿਪੋਰਟ।
ਸੋ ਸ਼ੰਭੂ ਬਾਰਡਰ ਦੇ ਉੱਤੇ ਅਸੀਂ ਖੜੇ ਹਾਂ। ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਵੱਲੋਂ ਦਿੱਲੀ ਕੂਚ ਹੈ ਜਿਹੜਾ ਤੇਰਾਂ ਤਰੀਕ ਨੂੰ ਕੀਤਾ ਜਾ ਰਿਹਾ ਸੀ। ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਨੂੰ ਰੋਕਿਆ ਗਿਆ ਤੇ ਹਰਿਆਣਾ ਦੀ ਜਿਹੜੀ ਸਰਕਾਰ ਹੈ ਉਸ ਦੇ ਵੱਲੋਂ ਪੈਰਾ ਮਿਲਟਰੀ ਫੋਰਸ ਲਗਾਈ ਗਈ, ਅਰਧ ਸੈਨਿਕ ਬਲ ਦਾ ਪ੍ਰਯੋਗ ਕੀਤਾ ਗਿਆ ਤੇ ਅਥਰੂ ਗੈਸ ਦੇ ਗੋਲੇ ਕਿਸਾਨਾਂ ਦੇ ਉੱਤੇ ਦਾਗੇ ਗਏ ਨੇ। ਤਸਵੀਰਾਂ ਪਹਿਲਾਂ ਤੁਹਾਨੂੰ ਸ਼ੰਭੂ ਬਾਰਡਰ ਦੀਆਂ ਦਿਖਾ ਦਿੰਨੇ ਆ। ਇਹ ਸ਼ੰਭੂ ਦਾ ਬਾਰਡਰ ਹੈ ਜਿੱਥੇ ਦੂਜੀ ਤਰਫ ਤੁਸੀਂ ਦੇਖ ਰਹੇ ਹੋ ਹਰਿਆਣਾ ਦੀ ਜੋ ਸਰਕਾਰ ਹੈ ਉਸ ਵੱਲੋਂ ਕੰਕਰੀਟ ਦੇ ਬੈਰੀਗੇਟ ਨੇ, ਜੋ ਸੀਮੈਂਟ ਦੇ ਬੈਰੀਗੇਟ ਲਗਾਏ ਹੋਏ ਨੇ, ਲੇਕਿਨ ਇਹ ਬੈਰੀਗੇਟ ਨੇ ਜਿਹੜੇ ਤੇਰਾਂ ਤਰੀਕ ਨੂੰ ਤਾਂ ਪੱਟੇ ਗਏ ਸੀ। ਉਸ ਤੋਂ ਬਾਅਦ ਮੀਟਿੰਗਾਂ ਦਾ ਦੌਰ ਹੈ ਜਿਹੜਾ ਸ਼ੁਰੂ ਹੋ ਜਾਂਦਾ ਤੇ ਮਾਹੌਲ ਹੈ ਜਿਹੜਾ ਸ਼ਾਂਤੀਪੂਰਵਕ ਸ਼ੰਭੂ ਬਾਰਡਰ ਤੇ ਦੇਖਣ ਨੂੰ ਮਿਲ ਰਿਹਾ। ਤਾਂ ਤਸਵੀਰਾਂ ਹੁਣ ਦੂਜੀ ਪਾਸੇ ਦੀਆਂ ਤੁਹਾਨੂੰ ਦਿਖਾ ਦਿੰਨੇ ਆ। ਕਿਸਾਨ ਆਗੂ ਜਿਹੜੇ ਖੜੇ ਨੇ, ਇਹ ਤੇਰਾਂ ਤਰੀਕ ਨੂੰ ਬਿਲਕੁਲ ਪੁਲਿਸ ਦੇ ਸਾਹਮਣੇ ਸੀ, ਪਰੰਤੂ ਹੁਣ ਇੱਕ ਤਾਰ ਜਿਹੜੀ ਇਹਨਾਂ ਵੱਲੋਂ ਲਗਾਈ ਗਈ ਹੈ, ਇਸ ਤਾਰ ਦਾ ਸਿਰਫ ਮਕਸਦ ਇਹ ਹੈ ਕਿ ਇਹ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਪ੍ਰਦਰਸ਼ਨ ਕਰ ਰਹੇ ਨੇ। ਕੋਈ ਵੀ ਹੁੱਲੜਬਾਜ਼ੀ ਇੱਥੇ ਨਹੀਂ ਕੀਤੀ ਜਾ ਰਹੀ, ਕਿਉਂਕਿ ਇੱਕ ਮੈਸੇਜ ਜਿਹੜਾ ਪੰਜਾਬ ਦੇ ਕਿਸਾਨਾਂ ਦੇ ਪ੍ਰਤੀ ਫੈਲਾਇਆ ਗਿਆ ਸੀ ਕਿ ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਨੇ ਜਿਹੜੇ ਪੁਲਿਸ ਦੇ ਉੱਤੇ ਪਥਰਾਵ ਕਰ ਰਹੇ ਨੇ, ਪਰ ਉਹੋ ਜਿਹੀਆਂ ਤਸਵੀਰਾਂ ਕੁਝ ਵੀ ਦੇਖਣ ਨੂੰ ਨਹੀਂ ਮਿਲੀਆਂ ਤੇ ਕਿਸਾਨ ਜਾਬਤੇ ਦੇ ਵਿੱਚ ਰਹਿ ਕੇ ਹੁਣ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕਵਲਜੀਤ ਸਿੰਘ ਜੀ, ਗੁਰਦਾਸਪੁਰ ਜ਼ਿਲ੍ਹੇ ਤੋਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ।
ਕਮਲਜੀਤ ਜੀ, ਤੇਰਾਂ ਤਰੀਕ ਤੋਂ ਤੁਸੀਂ ਡਟੇ ਹੋਏ ਹੋ, ਕਾਫੀ ਕੁਝ ਹੋਇਆ, ਕਿਸਾਨ ਜ਼ਖਮੀ ਹੋਏ, ਹੰਝੂ ਗੈਸ ਦੇ ਗੋਲੇ ਛੱਡੇ ਗਏ, ਉਸ ਦਾ ਉਪਾਅ ਹੱਲ ਤੁਸੀਂ ਵੀ ਲੱਭਿਆ ਸੀ, ਬੋਰੀਆਂ ਲਿਆਂਦੀਆਂ ਤੁਸੀਂ, ਪਰੰਤੂ ਹੁਣ ਇਹ ਧਰਨਾ ਹੌਲੀ ਹੌਲੀ ਅੱਗੇ ਵਧ ਰਿਹਾ, ਮੀਟਿੰਗਾਂ ਵੀ ਹੋ ਰਹੀਆਂ ਨੇ। ਤੇ ਹੁਣ ਇੱਕ ਆਹ ਤਾਰ ਦੇ ਬਾਰੇ ਪਹਿਲਾਂ ਸਾਨੂੰ ਦੱਸ ਦਿਓ, ਇਹ ਤਾਰ ਕਿਉਂ ਲਾਣੀ ਪੜੀ?
ਦੇਖੋ, ਇਹ ਤਾਰ ਜਿਹੜੀ ਹੈ, ਮੇਨ ਸਭ ਤੋਂ ਵੱਡੀ ਗੱਲ ਕਿ ਜਿਹੜਾ ਇੱਕ ਜਾਬਤਾ ਹੁੰਦਾ ਕਿਸੇ ਵੀ ਜੰਗ ਦਾ, ਜਿਵੇਂ ਉਹਨਾਂ ਨੇ ਤੇ ਗੋਲਾਬਾਰੀ ਆਪਣੇ ਵੱਲੋਂ ਦਾਗ ਦਿੱਤੀ, ਪਰ ਜਿਹੜਾ ਕਿਸਾਨ ਉਹ ਬਿਲਕੁਲ ਜਿਹੜੇ ਉਹਨਾਂ ਵੱਲੋਂ ਦਾਗੇ ਗਏ ਇਹ ਗੋਲੇ ਉਹਨਾਂ ਨੂੰ ਆਪਣੇ ਹਿੱਕਾਂ ਉੱਤੇ ਜਰਿਆ ਵਾ। ਬਾਕੀ ਜਿਹੜੀ ਜਥੇਬੰਦੀਆਂ ਵੱਲੋਂ ਜਾਬਤਾ ਰੱਖਣ ਦੀ ਮਤਲਬ ਹਦਾਇਤ ਕੀਤੀ ਗਈ ਸੀ, ਉਹ ਜਾਬਤੇ ਨੂੰ ਰੱਖਣ ਵਾਸਤੇ ਇਹ ਜਿਹੜੀ ਇੱਕ ਬੈਰੀਕੇਡਿੰਗ, ਜਿੱਦਾਂ ਉਹਨਾਂ ਬੈਰੀਕੇਡਿੰਗ ਤੇ ਪੱਥਰ ਦੀ ਕੀਤੀ ਆ, ਇਹ ਇੱਕ ਪੱਥਰ ਦੀ ਕੀਤੀ ਹੈ ਕਿ ਆਮ ਜਿੰਨਾ ਚਿਰ ਤੱਕ ਸਾਡੇ ਆਗੂਆਂ ਵੱਲੋਂ ਕੋਈ ਵੀ ਸੁਨੇਹਾ ਨਹੀਂ ਮਿਲਦਾ ਅੱਗੇ ਜਾਣ ਦਾ, ਓਨਾ ਚਿਰ ਤੱਕ ਬਿਲਕੁਲ ਇਹ ਤਾਰ ਜਿਹੜੀ ਆ ਉਸ ਚੀਜ਼ ਵਾਸਤੇ ਲਾਈ ਗਈ, ਤੋਂ ਅੱਗੇ ਨਹੀਂ ਕੋਈ ਆਊਗਾ, ਇੱਕ ਸ਼ਾਂਤੀ ਦੇ ਤੌਰ ਤੇ ਕਿ ਉਹ।
ਉਹ ਜਿਵੇਂ ਉਹਨਾਂ ਨੂੰ ਇਹ ਨਾ ਮਹਿਸੂਸ ਹੋਏ ਕਿਸੇ ਤਰ੍ਹਾਂ ਦੀ ਭੜਕਾਹਟ ਆ ਸਹੀ। ਸੋ ਆਪਣੇ ਜਿੰਨੇ ਵੀ ਵਲੰਟੀਅਰ ਆ ਜਾਂ ਜਿਹੜੇ ਕਿਸਾਨ ਆਗੂ ਆ, ਬਿਲਕੁਲ ਇੱਥੇ ਇੱਕ ਇੱਕ ਦੀਵਾਰ ਦੀ ਤਰ੍ਹਾਂ ਖੜੇ ਆ। ਜਿਵੇਂ ਉਹ ਆਪਣੇ ਸਾਈਡ ਤੇ ਖੜੇ, ਆਪਾਂ ਇੱਧਰ ਖੜੇ ਆ ਜੀ।
ਸੋ ਦੋ ਦਿਨ ਮੀਟਿੰਗ ਕੱਲ ਵੀ ਹੋਈ ਹੈ, ਪਹਿਲਾਂ ਵੀ ਹੋ ਚੁੱਕੀਆਂ ਮੀਟਿੰਗਾਂ, ਪਰੰਤੂ ਤੁਸੀਂ ਸਾਰੀਆਂ ਫਸਲਾਂ ਦੇ ਉੱਤੇ ਐਮਐਸਪੀ ਮੰਗ ਰਹੇ ਹੋ, ਉਹ ਤਿੰਨ ਫਸਲਾਂ ਦੇ ਉੱਤੇ ਗੱਲ ਹੁਣ ਆਣ ਕੇ ਅੜ ਗਈ ਆ। ਕੀ ਲੱਗਦਾ ਤੈਨੂੰ ਪੰਜਾਬ ਦੇ ਕਿਸਾਨ ਨੇ ਜਿਹੜੇ ਕਪਾਹ ਦੀ ਖੇਤੀ ਜ਼ਿਆਦਾ ਕਰਦੇ ਆ, ਕਪਾਹ ਦੇ ਉੱਤੇ ਐਮਐਸਪੀ ਦੇ ਰਹੇ ਆ ਉਹ ਹਨਾ, ਤੇ ਕੁਝ ਦਾਲਾਂ ਨੇ, ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਵੇਖੋ, ਜਿਹੜੀ ਐਮਐਸਪੀ ਦੀ ਗੱਲ ਕੀਤੀ ਹੈ, ਟੋਟਲ ਜਿਹੜੀ ਆਪਾਂ ਤੇਈ ਤੋਂ ਲੈ ਕੇ ਜਿਹੜੀ ਸਤਾਈ ਜਿਹੜੀਆਂ ਫਸਲਾਂ ਸੀ, ਉਹਨਾਂ ਉੱਪਰ ਐਮਐਸਪੀ ਦੀ ਮੰਗ ਕੀਤੀ ਸੀ। ਹਾਂ, ਤਕਰੀਬਨ ਕੱਲ੍ਹ ਜਿਹੜੀ ਚੌਥੇ ਤੋਂ ਪੰਜਵੇਂ ਗੇੜ ਦੀ ਜਿਹੜੀ ਮੀਟਿੰਗ ਹੋਈ ਆ, ਉਹਦੇ ਵਿੱਚ ਕੁਛ ਜਿਹੜੀ ਸਹਿਮਤੀ ਜਿਹੜੀ ਆ ਸਰਕਾਰ ਵੱਲੋਂ ਬਣਾਈ ਗਈ ਆ ਕਿ ਆਪਾਂ ਪੰਜ ਫਸਲਾਂ ਤੇ ਜਿਹੜੀ ਆ ਹੋਰ ਐਮਐਸਪੀ ਜਿਹੜੀ ਆ ਦੇ ਦੇਵਾਂਗੇ। ਜਿਹੜੀਆਂ ਮੇਨ ਮੁੱਖ ਫਸਲਾਂ ਜਿਵੇਂ ਸਰੋਂ, ਕਪਾਹ ਜਾਂ ਅਰਹਰ ਜਾਂ ਤੂਰ ਜਿਹੜੀਆਂ ਦਾਲਾਂ ਵਾ, ਉਹਨਾਂ ਨੂੰ ਡਿਵਰਸੀਫਿਕੇਸ਼ਨ ਦੇ ਵਿਭਾਗ ਦੇ ਹਿਸਾਬ ਨਾਲ। ਉਹਦੇ ਵਿੱਚ ਆਗੂਆਂ ਨੇ ਰਾਤੀ ਉਹਨਾਂ ਨੂੰ ਕਿਹਾ ਵੀ ਆਪਾਂ ਬਾਕੀ ਜਿਹੜੀ ਕੋਰ ਕਮੇਟੀ ਆ ਉਹਨਾਂ ਦੇ ਨਾਲ ਬਕਾਇਦਾ ਇਹ ਚੀਜ਼ ਦੇ ਉੱਤੇ ਡਿਸਕਸ ਕਰਾਂਗੇ ਕਿ ਆਪਣੀ ਇਹਦੇ ਉੱਤੇ ਕੋਈ ਸਹਿਮਤੀ ਬਣਦੀ ਜਾਂ ਨਹੀਂ ਬਣਦੀ। ਉਹ ਅੱਜ ਮੇਰੇ ਹਿਸਾਬ ਦੇ ਨਾਲ ਅੱਜ ਸ਼ਾਮ ਤੱਕ ਜਾਂ ਕੱਲ੍ਹ ਸ਼ਾਮ ਤੱਕ, ਕਿਉਂਕਿ ਦੋ ਦਿਨ ਦਾ ਉੱਨੀ ਤੇ ਵੀਹ ਤਰੀਕ ਦਾ ਸਮਾਂ ਜਿਹੜਾ ਸਰਕਾਰ ਕੋਲੋਂ ਲਿਆ, ਉਹਦੇ ਉੱਤੇ ਜੇ ਕੋਈ ਸਹਿਮਤੀ ਬਣਦੀ ਹੈ ਤਾਂ ਸਰਕਾਰ ਨੂੰ ਨੋਟੀਫਿਕੇਸ਼ਨ ਦਿੱਤਾ ਜਾਊਗਾ। ਕੁਝ ਸਰਕਾਰ ਜਿਹੜੀ ਇਹਨਾਂ ਜਿਹੜੇ ਇਹਨਾਂ ਨੇ ਆਪਣੇ ਮਸਲੇ ਦੱਸੇ ਸੀ, ਸਰਕਾਰ ਨੇ ਵੀ ਇਹਨਾਂ ਕੋਲ ਸਮਾਂ ਲਿਆ ਸੀ ਕਿ ਆਪਾਂ ਉੱਤੇ ਦਿੱਲੀ 'ਚ ਜਾ ਕੇ ਉਸ ਚੀਜ਼ ਦੇ ਵਿੱਚ ਆਪਣੀ ਡਿਸਕਸ਼ਨ ਕਰਾਂਗੇ। ਬਾਕੀ ਜੋ ਵੀ ਉਹਦਾ ਫੈਸਲਾ ਹੋਏਗਾ ਉਹ ਹੋ ਸਕਦਾ ਇੱਕ ਦੋ ਦਿਨ ਦੇ ਵਿੱਚ ਕਲੀਅਰ ਹੋ ਜੇ। ਜੇ ਤਾਂ ਹੋ ਜਾਏਗਾ ਫਿਰ ਸਭ ਤੋਂ ਵਧੀਆ, ਜੇ ਨਾ ਹੋਏਗਾ ਤਾਂ ਵੀ ਜੋ ਆਗੂਆਂ ਦੀ ਅਗਲੀ ਕਾਲ ਹੋਏਗੀ ਫਿਰ ਉਹਦੇ ਹਿਸਾਬ ਨਾਲ ਮੁਤਾਬਕ ਚੱਲਿਆ ਜਾਏਗਾ।
ਸੋ ਸਾਡੇ ਨਾਲ ਹੋਰ ਕਿਸਾਨ ਆਗੂ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਪ੍ਰਧਾਨ ਜੀ, ਐਮਐਸਪੀ ਦੀ ਮੰਗ ਤੁਸੀਂ ਕੀਤੀ ਹੈ ਸਾਰੀਆਂ ਫਸਲਾਂ ਦੀ, ਪਰੰਤੂ ਹੁਣ ਤਿੰਨ ਚਾਰ ਫਸਲਾਂ ਦੇ ਉੱਤੇ ਰੇੜਕਾ ਅੜ ਗਿਆ, ਕੀ ਉਹ ਮੰਗਾਂ ਤੁਸੀਂ ਸਵੀਕਾਰ ਕਰੋਗੇ ਜਾਂ ਦਿੱਲੀ ਵੱਲ ਫਿਰ ਚਾਲੇ ਪਾਉਂਗੇ?
ਹਾਂਜੀ, ਬਿਲਕੁਲ ਨਹੀਂ। ਸਾਨੂੰ ਸਾਡੀਆਂ ਮੇਨ ਫਸਲਾਂ ਕਣਕ, ਝੋਨਾ ਤੇ ਕਮਾਦ ਆ, ਤਿੰਨ ਹੀ ਮੇਨ ਫਸਲਾਂ ਨੇ। ਬਾਕੀ ਸਾਡਾ ਏਰੀਆ ਜਿਹੜਾ ਗੁਰਦਾਸਪੁਰ ਦਾ ਏਰੀਆ, ਉਹ ਹੜ੍ਹ ਮਾਰ ਏਰੀਆ, ਉੱਥੇ ਤੇ ਪੰਜ ਪੰਜ ਫੁੱਟ ਪਾਣੀ ਚੜ੍ਹ ਜਾਂਦਾ। ਝੋਨੇ ਵਾਸਤੇ ਕੁਝ ਦੋ ਦਿਨ ਚਾਰ ਦਿਨ ਝੋਨਾ ਕੱਢ ਜਾਂਦਾ ਵਾ, ਕਮਾਦ ਵੀ ਕੱਢ ਜਾਂਦਾ ਵਾ। ਦੂਜੀਆਂ ਜਿਹੜੀਆਂ ਫਸਲਾਂ ਉਹ ਤੇ ਉੱਥੇ ਟਿਕਦੀਆਂ ਨਹੀਂ। ਇਸ ਕਰਕੇ ਸਾਨੂੰ ਸਾਰੀਆਂ ਫਸਲਾਂ ਤੇ ਜਿੰਨਾ ਚਿਰ ਐਮਐਸਪੀ ਨਾ ਮਿਲੀ, ਉਨਾ ਚਿਰ ਸਾਡਾ ਕੋਈ ਸਮਝੌਤਾ ਨਹੀਂ। ਬਾਕੀ ਸਾਡਾ ਹਾਈ ਕਮਾਂਡ ਦਾ ਫੈਸਲਾ ਵਾ।
ਤੇ ਆਪਾਂ ਗੱਲ ਕਰੀਏ ਅੰਦੋਲਨ ਦੀ, ਤੇਰਾਂ ਤਰੀਕ ਨੂੰ ਉਰੇ ਤੁਸੀਂ ਆ ਗਏ ਸੀ, ਡਟ ਗਏ ਸੀ, ਲਗਾਤਾਰ ਮੀਟਿੰਗਾਂ ਜਿਹੜੀਆਂ ਨੇ ਹੋ ਰਹੀਆਂ ਨੇ, ਕੀ ਲੱਗਦਾ ਨਹੀਂ ਤੁਹਾਨੂੰ ਟਾਈਮ ਲੰਘਾਉਣ ਦੀ ਜਿਹੜੀ ਗੱਲਬਾਤ ਦਿਖਾਈ ਦੇ ਰਹੀ ਹੈ ਵੀ ਇਹਨੂੰ ਠੰਡਾ ਕੀਤਾ ਜਾਵੇ ਅੰਦੋਲਨ ਨੂੰ ਤਾਂ ਜੋ ਕਿਸਾਨ ਪਿੱਛੇ ਮੁੜ ਜਾਣ?
ਇਹਨਾਂ ਸਰਕਾਰਾਂ ਦਾ ਇਹੋ ਹੀ ਆ ਇੱਕ ਰਵੱਈਆ ਵੀ ਇਹ ਜਿਹੜੇ ਆ ਨਾ ਆਮ ਖੜੇ ਵਿਕਾਊ ਬੰਦੇ ਆਏ ਆ। ਅਸੀਂ ਵਿਕਾਊ ਬੰਦੇ ਨਹੀਂ ਆਈ, ਅਸੀਂ ਸਿਰ ਧੜ ਦੀ ਬਾਜੀ ਲਾਉਣ ਆਏ ਆ। ਅਸੀਂ ਇੱਕ ਗੁਰੂਆਂ ਦੀ ਧਰਤੀ ਆ ਪੰਜਾਬ, ਸਾਰੇ ਅਸੀਂ ਹਰ ਇੱਕ ਧਰਮ ਨਾਲ ਸਤਿਕਾਰ ਕਰਦੇ ਆ, ਸਤਿਕਾਰ ਕਰਦੇ ਆ।
ਅਸੀਂ ਸ਼ਾਂਤਮਈ ਧਰਨਾ, ਸਾਡੇ ਬੇਸ਼ੱਕ ਟਰਾਲੀਆਂ ਟਰੈਕਟਰ ਚੈੱਕ ਕੀਤੇ ਜਾਣ, ਕੋਈ ਸਾਡੇ ਕੋਲ ਹਥਿਆਰ ਨਹੀਂ, ਕੋਈ ਕਿਸੇ ਕਿਸਮ ਦਾ, ਇੱਕ ਸਿਰਫ ਡੰਡੇ ਆ, ਸਿਰਫ ਝੰਡਾ ਲਾਉਣ ਵਾਸਤੇ। ਇਸ ਕਰਕੇ ਅਸੀਂ ਲੜਾਈ ਦੇ ਚੱਕਰ 'ਚ ਨਹੀਂ ਪੈਣੇ ਚਾਹੁੰਦੇ। ਸਾਡੀਆਂ ਮੰਗਾਂ ਮਨਜ਼ੂਰ ਹੋ ਜਾਣ, ਅਸੀਂ ਇੱਥੋਂ ਹੀ ਵਾਪਸੀ ਚਾਲੇ ਪਾ ਲੈਂਦੇ ਹਾਂ। ਅਸੀਂ ਪੱਕੇ ਇਰਾਦੇ ਨਾਲ ਆਏ ਹਾਂ। ਹੋ ਸਕਦਾ ਸਾਨੂੰ ਸ਼ਹੀਦੀਆਂ ਪਾਉਣੀਆਂ ਪੈਣ, ਸ਼ਹੀਦੀਆਂ ਵੀ ਪਾਵਾਂਗੇ। ਅਸੀਂ ਜਥੇ ਬਣਾਵਾਂਗੇ ਸੌ ਸੌ ਬੰਦੇ ਦੇ ਬੰਦੇ, ਪਹਿਲਾ ਜਥਾ ਸ਼ਹੀਦ ਹੋ ਜਾਊਗਾ, ਫੇਰ ਜਾਵਾਂਗੇ। ਅਸੀਂ ਪਿੱਛੇ ਨਹੀਂ ਮੁੜਾਂਗੇ। ਅਸੀਂ ਵਿਕਾਊ ਨਹੀਂ ਜੇ। ਅਸੀਂ ਇੱਕ ਗੁਰੂਆਂ ਨੂੰ ਪੀਰਾਂ ਨੂੰ ਮੰਨਣ ਵਾਲੇ, ਹਰ ਇੱਕ ਧਰਮ ਦਾ ਸਤਿਕਾਰ ਕਰਦੇ ਹਾਂ। ਅਸੀਂ ਕਿਸੇ ਸਰਕਾਰ ਦੇ ਵੀ ਖਿਲਾਫ ਨਹੀਂ ਗੇ। ਅਸੀਂ ਇਹ ਜਿਹੜੇ ਕਾਨੂੰਨਾਂ ਦੇ ਖਿਲਾਫ ਆ, ਸਾਨੂੰ ਆਪਣੇ ਹੱਕ ਮਿਲ ਜਾਣ, ਕਿਉਂਕਿ ਜੱਟ, ਜ਼ਿਮੀਂਦਾਰ, ਕਿਸਾਨ, ਮਜ਼ਦੂਰ ਸਭ ਕੁਝ ਏਰੀਆ ਇਹਦੇ ਤੋਂ ਚੱਲਦਾ ਵਾ। ਹੋਰ ਕੋਈ ਪੰਜਾਬ ਵਿੱਚ ਹੋਰ ਕੋਈ ਇੰਡਸਟਰੀ ਏਰੀਆ ਨਹੀਂ, ਖੇਤੀਬਾੜੀ ਦਾ ਏਰੀਆ। ਇਸ ਕਰਕੇ ਸਾਨੂੰ ਖੇਤੀਬਾੜੀ ਤੋਂ ਹਟਾਉਣ ਡਏ ਆ, ਕਿਉਂਕਿ ਵੱਡੇ ਘਰਾਣਿਆਂ ਨੂੰ ਸਾਡੀਆਂ ਜ਼ਮੀਨਾਂ ਖਰੀਦ ਲੈਣ, ਹੱਥ ਖੜੇ ਕਰ ਲੈਣ, ਉਹ ਫਿਰ ਆਪਣੀ ਮਨ ਮਰਜ਼ੀ ਨਾਲ ਆਪਣਾ ਜੋ ਰੇਟ ਲਾਉਣਾ ਲਾਓ। ਇਹ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਗੱਲ ਕੀਤੀ ਜਾਵੇ, ਅੱਗੇ ਵੀ ਪਹੁੰਚਦੇ ਆ, ਹੋਰ ਕਿਸਾਨ ਆਗੂ ਵੀ ਸਾਡੇ ਨਾਲ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਕਿਸਾਨ ਨੇ ਜਿਹੜੇ ਡਟੇ ਹੋਏ ਨੇ। ਅੱਗੇ ਕਿਸਾਨਾਂ ਦੇ ਇੱਕ ਤਾਰ ਆ, ਕਾਲੇ ਰੰਗ ਦੀ ਮੋਟੀ ਤਾਰ ਲਾਈ ਹੋਈ ਹੈ, ਤਾਂ ਜੋ ਕੋਈ ਵੀ ਕਿਸਾਨ ਵੀਰ, ਕੋਈ ਵੀ ਨੌਜਵਾਨ ਇਸ ਤਾਰ ਤੋਂ ਅੱਗੇ ਨਾ ਵਧੇ, ਕਿਉਂਕਿ ਇੱਕ ਸ਼ਾਂਤੀ ਦਾ ਸੰਦੇਸ਼ ਪੰਜਾਬ ਦੇ ਕਿਸਾਨਾਂ ਵੱਲੋਂ ਦਿੱਤਾ ਜਾ ਰਿਹਾ। ਕਿਉਂਕਿ ਕੁਝ ਦਿਨ ਪਹਿਲਾਂ ਜੋ ਚਰਚਾਵਾਂ ਚੱਲ ਰਹੀਆਂ ਸਨ ਕਿ ਕਿਸਾਨਾਂ ਵੱਲੋਂ ਪਥਰਾਵ ਕੀਤਾ ਗਿਆ ਹਰਿਆਣਾ ਦੇ ਉੱਤੇ, ਉਹ ਉਹਦਾ ਜੋ ਇੱਕ ਨਮੂਨਾ ਪੇਸ਼ ਕੀਤਾ ਹੈ, ਬਿਲਕੁਲ ਸ਼ਾਂਤੀਪੂਰਵਕ ਪ੍ਰਦਰਸ਼ਨ ਹੈ ਜਿਹੜਾ ਕੀਤਾ ਜਾ ਰਿਹਾ। ਸਾਡੇ ਨਾਲ ਬਾਬਾ ਜੀ ਕੁਝ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂ, ਤੁਸੀਂ ਤੇਰਾਂ ਤਰੀਕ ਤੋਂ ਉਰੇ ਡਟੇ ਹੋਏ ਹੋ ਤੇ ਅਗਲੀ ਰਣਨੀਤੀ ਤੁਹਾਡੀ ਕੀ ਰਹੂਗੀ?
ਜਿਸ ਤਰ੍ਹਾਂ ਸਾਡੇ ਲੀਡਰ ਜਿਹੜੇ ਕਿਸਾਨ ਮੋਰਚੇ ਦੇ ਆ, ਉਹ ਜਿਸ ਤਰ੍ਹਾਂ ਕਰਾਉਣਗੇ ਉੱਦਾਂ ਕਰਾਂਗੇ। ਆਹੋ,
ਤੇ ਐਮਐਸਪੀ ਦੇ ਉੱਤੇ ਪੇਚ ਫਸ ਗਏ ਆਣ ਕੇ, ਤਿੰਨ ਫਸਲਾਂ ਦੇ ਉੱਤੇ ਐਮਐਸਪੀ ਦਿੱਤੀ ਜਾ ਰਹੀ ਆ, ਕੀ ਉਹ ਮਨਜ਼ੂਰ ਨਹੀਂ ਆਪਾਂ ਨੂੰ?
ਜੋ ਸਾਡੇ ਲੀਡਰ ਕਰ ਰਹੇ ਆ ਉਹ ਵਧੀਆ ਕਰ ਰਹੇ ਆ, ਉਹੀ ਗੱਲ ਕਰਨਗੇ, ਕਿ ਹੋਰ ਕਿਸੇ ਨੂੰ ਕੋਈ ਅਧਿਕਾਰ ਵੀ ਨਹੀਂ। ਕਿਉਂ ਕਰੀਏ ਗੱਲ ਕਰ ਸਾਰਿਆਂ ਨਾਲ, ਸਾਰੇ ਗੱਲਾਂ ਕਰ ਲਾਂਗੇ ਤੇ ਇੱਕ ਇੱਕ ਬੰਦੇ ਨਾਲ ਕਿੰਨੇ ਕਿੰਨਾ ਚਿਰ ਨਿਬੜੋਗੇ?
ਸੋ ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਹਾਰਾਜਾ ਕ੍ਰਿਸ਼ਨ ਸਿੰਘ, ਪਿੰਡ ਸੁਧਾਰ ਰਾਜਪੂਤਾਂ, ਤਹਿਸੀਲ ਬਾਬਾ ਬਕਾਲਾ ਸਾਹਿਬ ਤੋਂ ਗਿਆਰਾਂ ਤਰੀਕ ਦੇ ਚੱਲਦੇ ਹੋਏ ਤੇਰਾਂ ਤਰੀਕ ਨੂੰ ਇਹ ਬਾਰਡਰ ਤੇ ਪਹੁੰਚੇ ਆ।
ਤੇ ਮੀਟਿੰਗਾਂ ਦਾ ਦੌਰ ਚੱਲ ਰਿਹਾ, ਮੀਟਿੰਗਾਂ ਹੋ ਰਹੀਆਂ ਨੇ ਤੇ
ਤਾਂ ਜਿਹੜੀਆਂ ਨਾ ਬਹੁਤ ਸਿਆਣਪ ਆ ਇਹਦੇ ਵਿੱਚ ਲੀਡਰਾਂ ਦੀ ਤੇ ਜਿਹੜੀਆਂ ਮੀਟਿੰਗਾਂ ਕਰ ਰਹੇ ਆ, ਕਿਉਂਕਿ ਇੱਥੇ ਕੋਈ ਹੜਦੰਗ ਨਹੀਂ ਕਰਨਾ ਚਾਹੁੰਦਾ। ਸਰਕਾਰ ਤੇ ਪੂਰੀ ਪੱਬਾਂ ਭਾਰ ਹੋ ਕੇ ਪੰਜਾਬ ਨੂੰ ਆਪਣੇ ਤੋਂ ਤੋੜਨਾ ਚਾਹੁੰਦੀ ਆ, ਪਰ ਅਸੀਂ ਟੁੱਟਣਾ ਨਹੀਂ ਚਾਹੁੰਦੇ, ਕਿਉਂਕਿ ਆਰ ਐਸ ਐਸ ਜਿਹੜੀ ਮੋਦੀ ਸਰਕਾਰ ਬਣੀ ਆ, ਕਾਂਗਰਸ ਸਾਡੇ ਤੇ ਇੰਨਾ ਹਮਲਾ ਨਹੀਂ ਕਰਦੀ।
ਇੱਕੀ ਤਰੀਕ ਨੂੰ ਇੱਕ ਪੰਧੇਰ ਸਾਹਿਬ ਨੇ ਬਿਆਨ ਦੇ ਦਿੱਤਾ ਵੀ ਇੱਕੀ ਤਰੀਕ ਨੂੰ ਅਸੀਂ ਗਿਆਰਾਂ ਵਜੇ ਦੇ ਕਰੀਬ ਅੱਗੇ ਵਧਾਂਗੇ ਜੇਕਰ ਐਮਐਸਪੀ ਪੂਰੀਆਂ ਫਸਲਾਂ ਤੇ ਐਮਐਸਪੀ ਨਾ ਦਿੱਤੀ।
ਹਾਂ, ਜਿਹੜੀ ਲੀਡਰਾਂ ਨੇ ਸਾਨੂੰ ਦਿੱਤਾ, ਜੇ ਵੀ ਗੱਲ ਤੇ ਉਹ ਫੁੱਲ ਚੜਾਉਣਗੇ, ਜੇ ਇੱਕੀ ਤਰੀਕ ਨੂੰ ਕਹਿਣਗੇ ਵਧੋ, ਤੇ ਸਾਰੇ ਜਿੰਨੇ ਵੀ ਸਾਡੇ ਨੌਜਵਾਨ ਬਜ਼ੁਰਗ ਸਭ ਉਹ ਵੀ ਵਧਣ ਦੀ ਕੋਸ਼ਿਸ਼ ਕਰਨਗੇ। ਜਾਣੀ ਕਿ ਦਿੱਲੀ
ਠੀਕ ਹੈ, ਤੁਸੀਂ ਵਧਣ ਦੀ ਗੱਲ ਕੀਤੀ, ਵਧੇ ਤਾਂ ਆਪਾਂ ਤੇਰਾਂ ਤਰੀਕ ਨੂੰ ਨਹੀਂ ਸੀ, ਫਿਰ ਕਮੀ ਕਿੱਥੇ ਰਹਿ ਗਈ, ਕਿਉਂ ਨਹੀਂ ਬੈਰੀਕੇਡ ਟੁੱਟੇ?
ਕਮੀ ਇਸ ਕਰਕੇ ਰਹਿ ਗਈ ਕਿਉਂਕਿ ਮੈਂ ਤੇ ਇਹ ਗੱਲ ਸੁਣਨਾ ਵੀ ਪਾਕਿਸਤਾਨ ਜਿੱਤਣਾ ਸਾਨੂੰ ਸੌਖਾ ਵਾ, ਕਿਉਂਕਿ ਅਸੀਂ ਇਹਨਾਂ ਨੂੰ ਜੇ ਅਸੀਂ ਇਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਆ ਨਾ, ਸਾਡੇ ਤੇ ਦੇਸ਼ ਧਰੋਹ ਦਾ ਮੁਕੱਦਮਾ ਚਲਾਇਆ ਜਾਂਦਾ। ਆ ਜਿਹੜੇ ਪੰਦਰਾਂ ਸੋਲਾਂ ਆ ਜਿਹੜੀਆਂ ਜਿੰਨੀਆਂ ਵੀ ਬਟਾਲੀਆਂ ਨਾਲ ਇਹਨਾਂ ਦੀਆਂ ਲੱਗੀਆਂ, ਕਿ ਅਸੀਂ ਉਹ ਬੰਦੇ ਆ ਜਿਨ੍ਹਾਂ ਨੇ ਪੰਜਾ ਸਾਹਿਬ ਦੀ ਧਰਤੀ ਦੇ ਉੱਤੇ ਅੰਗਰੇਜ਼ਾਂ ਦੀ ਰੇਲ ਰੋਕ ਕੇ ਪੰਜ ਕਿਲੋਮੀਟਰ ਤੱਕ ਸ਼ਹੀਦੀਆਂ ਦਿੱਤੀਆਂ ਵਾ। ਇਹ ਤਾਂ ਮੇਰੇ ਹਿਸਾਬ ਨਾਲ ਪੁਲ ਜਿਹੜਾ ਦੋ ਕਿਲੋਮੀਟਰ ਵੀ ਨਹੀਂ ਹੋਣਾ। ਪੰਜ ਕਿਲੋਮੀਟਰ ਤੱਕ ਸ਼ਹੀਦੀਆਂ ਪਾਈਆਂ ਤੇ ਅੰਗਰੇਜ਼ ਨੂੰ ਉੱਥੇ ਆਪਣੀ ਰੇਲ ਰੋਕਣੀ ਪਈ, ਤੇ ਇਹ ਤਾਂ ਕੁਝ ਵੀ ਨਹੀਂ ਗੇ ਸਾਡੇ ਅੱਗੇ। ਇਸ ਕਰਕੇ ਅਸੀਂ ਇਹਨਾਂ ਨੂੰ ਬਾਰ-ਬਾਰ ਇਹ ਬੇਨਤੀ ਕਰਦੇ ਆ, ਜੋ ਵੀ ਲੀਡਰ, ਕਿਉਂਕਿ ਐਮਐਸਪੀ ਦਾ ਮੁੱਦਾ ਬਹੁਤ ਵੱਡਾ ਵਾ, ਇਹ ਜੋ ਵੀ ਕਰਾਉਂਦੇ ਅਡਾਨੀ ਅੰਬਾਨੀ ਸਭ ਉਹਨਾਂ ਦੇ ਪੰਜੇ ਦੇ ਵਿੱਚ ਜਾ ਰਿਹਾ। ਤੇ ਮੈਂ ਤੇ ਸਾਰੇ ਆਪਣੇ ਕਿਸਾਨ ਵੀਰਾਂ ਨੂੰ।